ਹਲਕਾ ਅਜਨਾਲਾ ਦੇ ਪਿੰਡ ਚੱਕ ਡੋਗਰਾਂ ਵਿੱਚ ਭਗਵਾਨ ਵਾਲਮੀਕ ਗੁਰੂ ਗਿਆਨ ਨਾਥ ਸ਼ਕਤੀ ਦਲ ਦੇ ਮੁੱਖ ਸੰਚਾਲਕ ਬਾਬਾ ਜੈਮਲ ਸਿੰਘ ਸ਼ਹਿਰੀ ਅਤੇ ਬਾਬਾ ਲਖਬੀਰ ਸ਼ਾਹ ਜੀ ਤੇ ਪ੍ਰਧਾਨ ਰਣਜੀਤ ਸਿੰਘ ਵੱਲੋਂ ਪਿੰਡ ਚੱਕ ਡੋਗਰਾਂ ਵਿੱਚ ਪਹੁੰਚ ਕੇ ਮੁਖਤਾਰ ਸਿੰਘ ਨੂੰ ਪਿੰਡ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਬਾਕੀ ਅਹੁਦੇਦਾਰੀਆਂ ਦੇਣ ਦਾ ਵੀ ਅਧਿਕਾਰ ਦਿੱਤਾ ਗਿਆ। ਬਾਬਾ ਜੈਮਲ ਸਿੰਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਜੋ ਵੀ ਅੱਜ ਮੁਖਤਾਰ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਆਸ ਕਰਦੇ ਹਾਂ ਕਿ ਇਹ ਤਨਦੇਹੀ ਦੇ ਨਾਲ ਨਿਭਾਵੇਗਾ। ਮੁਖਤਾਰ ਸਿੰਘ ਵੱਲੋਂ ਦੱਸਿਆ ਗਿਆ ਕਿ ਬਾਬਾ ਜੀ ਵੱਲੋਂ ਅੱਜ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਉਹਨਾਂ ਦੇ ਨਾਲ ਤਨਦੇਹੀ ਦੇ ਨਾਲ ਨਿਭਾਵਾਂਗਾ। ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਕੜਵਾ ਸੱਚ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਜੈਮਲ ਸਿੰਘ ਸ਼ਹਿਰੀ।
ਅੱਜ ਮੀਟਿੰਗ ਕੀਤੀ ਗਈ, ਕਿਹੜੇ ਪਿੰਡ ਕੀਤੀ ਗਈ ਤੁਹਾਡੀ ਸੰਸਥਾ ਵੱਲੋਂ ਤੇ ਕੀ ਮਸਲੇ 'ਚ, ਕਿਹੜੇ ਮਸਲੇ 'ਚ ਕੀਤੀ ਗਈ ਮੀਟਿੰਗ?
ਇਹ ਪਿੰਡ ਚੱਕ ਡੋਗਰਾਂ ਦੇ ਵਿੱਚ 16 ਮੈਂਬਰੀ ਕਮੇਟੀ ਜਿਹੜੀ ਨਿਯੁਕਤ ਕੀਤੀ ਗਈ ਆ। ਸੋ ਸਾਡੇ ਸਾਰੇ ਪਿੰਡਾਂ 'ਚ ਕਮੇਟੀਆਂ ਜਿਹੜੀਆਂ ਨਿਯੁਕਤ ਹੋ ਰਹੀਆਂ ਵਾ। ਇਸ ਵਕਤ ਆਪਾਂ ਅਜਨਾਲੇ ਸ਼ਹਿਰ ਦੇ ਲਾਗੇ ਪਿੰਡ ਚੱਕ ਡੋਗਰਾਂ 'ਚ ਕਮੇਟੀ ਨਿਯੁਕਤ ਕੀਤੀ ਆ, ਜਿੱਥੇ ਸਰਦਾਰ ਮੁੱਖਾ ਸਿੰਘ ਜੀ ਨੂੰ ਇਕਾਈ ਪ੍ਰਧਾਨ ਲਾਇਆ ਗਿਆ। ਕੁਲਵੰਤ ਸਿੰਘ ਜੀ, ਬਲਕਾਰ ਸਿੰਘ ਜੀ, ਸਲਵਿੰਦਰ ਸਿੰਘ ਜੀ, ਸਿੰਦਰ ਸਿੰਘ ਜੀ, ਸੁਰਜੀਤ ਸਿੰਘ ਜੀ, ਮੁਖਤਾਰ ਸਿੰਘ, ਤਰਸੇਮ ਸਿੰਘ, ਗੁਲਜ਼ਾਰ ਸਿੰਘ, ਗੁਰਨਾਮ ਸਿੰਘ, ਹੀਰਾ ਸਿੰਘ, ਬੱਗਾ ਸਿੰਘ, ਸਵਿੰਦਰ ਸਿੰਘ, ਸੁੱਖਾ ਵੀਰ, ਜਗਤਾਰ ਸਿੰਘ, ਜਿਨ੍ਹਾਂ ਨੂੰ ਕਮੇਟੀ ਵਿੱਚ ਨਿਯੁਕਤ ਕੀਤਾ ਗਿਆ। ਵਧਾਈ ਪਾਤਰ ਆ ਵੀਰ, ਤੇ ਅਸੀਂ ਵੀ ਇਹਨਾਂ ਕੋਲ ਆਸ ਕਰਦੇ ਹਾਂ ਕਿ ਇਹ ਜਿਹੜੀ ਕਮੇਟੀ ਦੇ ਵਿੱਚ ਆ ਵਧੀਆ ਕੰਮ ਨਿਭਾਉਣਗੇ। ਵੈਸੇ ਵੀ ਆਪਾਂ ਵੀਰ ਜਿਹੜਾ ਪ੍ਰਧਾਨ ਲੱਗਾ ਸਾਡਾ ਮੁੱਖਾ ਵੀਰ ਜੀ, ਇਹਦੇ ਬਾਰੇ ਅੱਗੇ ਵੀ ਕਿਸੇ ਕੋਲ ਸੁਣਿਆ ਵਾ ਕਿ ਵੀਰ ਸੇਵਾ ਪ੍ਰਤੀ ਜਿਹੜੇ ਕੰਮ ਵਧੀਆ ਕਰਦਾ ਵਾ। ਅਸੀਂ ਵੀ ਇਹ ਵੀਰ ਕੋਲ ਆਸ ਰੱਖਦੇ ਹਾਂ ਕਿ ਜਿਹੜੀ ਸੇਵਾ ਇਹਨੂੰ ਦਿੱਤੀ ਗਈ ਆ, ਪਿੰਡ ਦਾ ਇਕਾਈ ਪ੍ਰਧਾਨ ਲਾਇਆ ਗਿਆ ਭਗਵਾਨ ਵਾਲਮੀਕੀ ਗੁਰੂ ਗਿਆਨ ਸ਼ਕਤੀ ਦਲ ਵੱਲੋਂ, ਉਹਦੇ ਵਿੱਚ ਸੰਸਥਾ 'ਚ ਵਧੀਆ ਕੰਮ ਕਰੇਗਾ। ਸੋ ਅਸੀਂ ਵੀ ਇਸ ਵੀਰ ਤੋਂ ਆਸ ਰੱਖਦੇ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੁਖਤਾਰ ਸਿੰਘ ਜੀ।
ਅੱਜ ਉਹ ਵਾਲਮੀਕੀ ਸਮਾਜ 'ਚ ਤੁਹਾਨੂੰ ਬਾਬਾ ਜੀ ਅਹੁਦਾ ਦੇ ਕੇ ਚੱਲੇ ਆ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਬਾਬਾ ਜੀ ਨੂੰ ਇਹ ਕਹਿਣਾ, ਜੋ ਵੀ ਅਹੁਦਾ ਦੇ ਗਏ ਆ, ਇਹਦੀ ਵਧੀਆ ਸੇਵਾ ਨਿਭਾਵਾਂਗੇ ਜੀ। ਇਹ ਕਮੇਟੀ ਪਿੰਡ ਦੀ ਬਣੀ ਆ, ਇਹਦੇ ਵਿੱਚ ਚੰਗੇ ਹੀ ਕੰਮ ਕਰੇ ਜਾਣਗੇ, ਮਾੜਾ ਕੰਮ ਕੋਈ ਨਹੀਂ ਕੀਤਾ ਜਾਏਗਾ। ਤੇ ਇਹਦੇ ਵਿੱਚ ਬਾਬੇ ਹੁਣਾਂ ਦੀ ਮਿਹਰ ਭਰਿਆ ਹੱਥ ਹੋਏਗਾ ਜੀ। ਇਹਨਾਂ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਪਿੰਡ ਚੱਕ ਡੋਗਰਾਂ ਵਿੱਚ ਪਹੁੰਚੇ ਹਾਂ, ਜਿਸ ਵਿੱਚ ਮੁੱਖਾ ਸਿੰਘ ਨੂੰ ਇਕਾਈ ਪ੍ਰਧਾਨ ਪਿੰਡ ਵਿੱਚ ਨਿਯੁਕਤ ਕੀਤਾ ਗਿਆ ਵਾ। ਅਸੀਂ ਇਸ ਵੀਰ ਤੋਂ ਆਸ ਕਰਦੇ ਹਾਂ ਕਿ ਇਹ ਜਿਹੜਾ ਅਹੁਦਾ ਦਿੱਤਾ ਗਿਆ ਹੈ, ਬਹੁਤ ਵਧੀਆ ਤਨ ਮਨ ਨਾਲ ਸੇਵਾ ਕਰੇਗਾ ਤੇ ਸਾਰੀਆਂ ਦੀਆਂ ਮੁਸ਼ਕਲਾਂ ਨੂੰ ਹੱਲ ਕਰੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਈ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਸਿਕੰਦਰ ਸਿੰਘ, ਭੋਲਾ ਪਿੰਡ ਹੈ।
ਤੇ ਅੱਜ ਮੀਟਿੰਗ ਕੀਤੀ ਗਈ ਬਾਬਾ ਹੋਣਾਂ ਵੱਲੋਂ, ਵਾਲਮੀਕੀ ਸਮਾਜ ਵੱਲੋਂ ਮੀਟਿੰਗ ਕੀਤੀ ਗਈ ਆ, ਤੇ ਕਿਹੜੇ ਸਬੰਧ ਵਿੱਚ, ਮਤਲਬ ਕਿਹੜੇ ਕਿਹੜੇ ਅਹੁਦੇ ਦੇ ਕੇ ਚੱਲੇ ਅੱਜ ਉਹਨਾਂ ਨੂੰ?
ਅੱਜ ਇਹ ਵੀਰ ਜੀ ਨੂੰ ਜੋ ਅਹੁਦਾ ਦਿੱਤਾ ਪਿੰਡ ਵਿੱਚ ਪ੍ਰਧਾਨਗੀ ਦਾ ਜੀ, ਵਾਲਮੀਕੀ ਸੰਸਥਾ ਵੱਲੋਂ, ਜਿਹਦੇ ਪ੍ਰਧਾਨ ਮੁੱਖ ਸੰਚਾਲਕ ਬਾਬਾ ਸ਼ੈਰੀ ਸਿੰਘ ਜੀ, ਮੈਂ ਵੀਰ ਜੀ ਨੂੰ ਵਧਾਈ ਦਿੰਦਾ ਪ੍ਰਧਾਨ ਬਣਨ ਤੇ, ਔਰ ਇੱਕ ਬੇਨਤੀ ਵੱਖਰੀ ਕਰਦਾ ਸਾਰਿਆਂ ਨੂੰ ਕਿ ਸਾਰੇ ਵੀਰ ਇੱਕ ਇੱਕ ਦਰਖਤ ਜ਼ਰੂਰ ਲਗਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।